ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਇਤਿਹਾਸ ਵਿੱਚ ਅੱਜ ਵੀ ਕੁਝ ਨਾਮ ਅਜਿਹੇ ਹਨ ਜੋ ਕਦੇ ਵੀ ਭੁਲਾਏ ਨਹੀਂ ਜਾ ਸਕਦੇ। ਇਹ ਨਾਮ ਸਾਨੂੰ ਸਿਰਫ ਬਹਾਦਰੀ, ਜ਼ਿੰਦਗੀ ਦੇ ਸੰਘਰਸ਼ ਅਤੇ ਪ੍ਰੇਮ ਦੀ ਯਾਦ ਨਹੀਂ ਦਿਵਾਉਂਦੇ, ਬਲਕਿ ਸਾਨੂੰ ਸਿਖਾਉਂਦੇ ਹਨ ਕਿ ਅਸਲੀ ਸ਼ਕਤੀ ਅਤੇ ਜਜ਼ਬੇ ਕਿੰਨੇ ਮਹੱਤਵਪੂਰਨ ਹੁੰਦੇ ਹਨ। ਅਜਿਹੇ ਹੀ ਇੱਕ ਨਾਮ ਹੈ Maharani jind kaur ਦਾ, ਜੋ ਸਿਰਫ Sikh Raj ਦੇ ਸਭ ਤੋਂ ਆਖਰੀ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਹੀ ਨਹੀਂ, ਬਲਕਿ ਇੱਕ ਸ਼ੇਰਨੀ ਸੀ ਜਿਸ ਨੇ ਸਾਡੀ ਕੌਮ ਲਈ ਬਹੁਤ ਕੁਝ ਕੀਤਾ। ਉਹਨਾਂ ਦੀ ਜ਼ਿੰਦਗੀ ਦੀ ਇਹ ਕਹਾਣੀ ਪਿਆਰ, ਵਿਛੋੜੇ ਅਤੇ ਅਫਸੋਸ ਦੀਆਂ ਲਹਿਰਾਂ ਨਾਲ ਭਰੀ ਹੋਈ ਹੈ। ਆਓ ਚੱਲਦੇ ਹਾਂ Maharani jind kaur ਦੇ ਸਫ਼ਰ ਤੇ, ਜਿਨ੍ਹਾਂ ਨੇ ਸਾਨੂੰ ਕਦੇ ਝੁਕਣਾ ਨਹੀਂ ਸਿਖਾਇਆ। Maharani jind kaur ਦਾ ਜਨਮ ਅਠਾਰਾਂ ਸੌ ਸਤਾਰਾਂ ਵਿੱਚ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ ਸੀ, ਪਰ ਇਹ ਸਧਾਰਨ ਜੀਵਨ ਅੱਗੇ ਚੱਲ ਕੇ ਵੱਡੇ ਤੂਫਾਨਾਂ ਦਾ ਸਾਹਮਣਾ ਕਰਨ ਵਾਲਾ ਸੀ। ਉਹਨਾਂ ਦਾ ਵਿਆਹ maharaja ranjit singh ਨਾਲ ਹੋਇਆ, ਜਿਸ ਨੇ ਉਹਨਾਂ ਨੂੰ Punjab ਦੀ ਸਭ ਤੋਂ ਸ਼ਕਤੀਸ਼ਾਲੀ ਰਾਣੀ ਬਣਾ ਦਿੱਤਾ। ਮਹਾਰਾਣੀ jind kaur ਨੇ ਆਪਣੇ ਪੁੱਤਰ ਦਲੀਪ ਸਿੰਘ ਦਾ ਸਿੰਘਾਸਨ ਅਤੇ ਕੁਰਸੀ ਸੁਰੱਖਿਅਤ ਰੱਖਣ ਲਈ ਬਹੁਤ ਸੰਘਰਸ਼ ਕੀਤੇ। ਜਦੋਂ ਅਠਾਰਾਂ ਸੌ ਤਰਤਾਲੀ ਵਿੱਚ ਦਲੀਪ ਸਿੰਘ ਸਿੰਘਾਸਨ ਤੇ ਬੈਠਿਆ, ਮਹਾਰਾਣੀ jind kaur ਨੇ Sikh Raj ਦੀ ਸਿਆਸਤ ਅਤੇ Sikh Raj ਦੇ ਫੌਜੀ ਮਾਮਲਿਆਂ ਦਾ ਕੰਮ ਆਪਣੇ ਹੱਥ ਵਿੱਚ ਲੈ ਲਿਆ। ਉਹ ਨੈਤਿਕਤਾ ਅਤੇ ਦ੍ਰਿੜਤਾ ਨਾਲ ਆਪਣੇ ਪੁੱਤਰ ਨੂੰ ਮਾਰਗ ਦਿਖਾਉਂਦੇ ਰਹੇ, ਪਰ British ਰਾਜ ਨੇ ਕਦੇ ਵੀ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ, ਕਿਉਂਕਿ ਉਹ ਜਾਣਦੇ ਸਨ ਕਿ Jind kaur ਸ਼ੇਰ ਜਿੰਨੀ ਬਹਾਦਰ ਹੈ। ਉਸ ਨੂੰ Sikh Raj ਤੋਂ ਪਿਆਰ ਸੀ ਅਤੇ ਉਹ ਆਪਣੇ ਬੇਟੇ ਨੂੰ ਇੱਕ ਸੱਚਾ ਸ਼ਾਸਕ ਬਣਾਉਣ ਲਈ ਸਭ ਕੁਝ ਕਰਨ ਨੂੰ ਤਿਆਰ ਸੀ। ਮਹਾਰਾਣੀ jind kaur ਦਾ ਆਪਣੇ ਪੁੱਤਰ ਦਲੀਪ ਸਿੰਘ ਨਾਲ ਵੱਖ ਹੋਣ ਦਾ ਸਮਾਂ ਉਹਨਾਂ ਦੇ ਜੀਵਨ ਦਾ ਸਭ ਤੋਂ ਦੁਖਦਾਈ ਸਮਾਂ ਸੀ। ਅਠਾਰਾਂ ਸੌ ਉਣੰਜਾ ਵਿੱਚ ਜਦੋਂ Sikh Raj 'ਤੇ British ਰਾਜ ਨੇ ਕਬਜ਼ਾ ਕਰ ਲਿਆ, ਤਾਂ ਦਲੀਪ ਸਿੰਘ ਨੂੰ ਬਲਗਰੇਵ ਪੈਲੇਸ ਵਿੱਚ ਭੇਜ ਦਿੱਤਾ ਗਿਆ ਅਤੇ ਮਹਾਰਾਣੀ ਨੂੰ ਆਪਣੇ ਬੇਟੇ ਤੋਂ ਵੱਖ ਕਰਕੇ ਨਜ਼ਰਬੰਦ ਕਰ ਦਿੱਤਾ ਗਿਆ। ਮਹਾਰਾਣੀ jind kaur ਨੇ ਆਪਣੀ ਰਿਹਾਈ ਲਈ ਬਹੁਤ ਸੰਘਰਸ਼ ਕੀਤਾ, ਪਰ British ਸਰਕਾਰ ਨੇ ਉਹਨਾਂ ਨੂੰ Punjab ਤੋਂ ਦੂਰ ਰੱਖਣ ਵਿੱਚ ਹੀ ਆਪਣੀ ਭਲਾਈ ਸਮਝੀ। ਉਹਨਾਂ ਨੂੰ ਕੈਦ ਕਰਕੇ ਨੇਪਾਲ ਭੇਜ ਦਿੱਤਾ ਗਿਆ। ਉਹ ਇੱਕ ਮਾਂ ਲਈ ਸਭ ਤੋਂ ਵੱਡੀ ਮਾਨਸਿਕ ਅਤੇ ਭਾਵਨਾਤਮਕ ਚੋਟ ਸੀ, ਕਿਉਂਕਿ ਉਹਨਾਂ ਨੂੰ ਆਪਣੇ ਪੁੱਤਰ ਤੋਂ ਦੂਰ ਕਰ ਦਿੱਤਾ ਗਿਆ ਸੀ। ਇਸ ਦੌਰਾਨ ਉਹ ਆਪਣੀ ਨਜ਼ਰ ਵੀ ਖੋ ਬੈਠੇ ਸਨ। ਨਜ਼ਰਬੰਦੀ ਅਤੇ ਸੰਘਰਸ਼ਾਂ ਨੇ ਉਹਨਾਂ ਦੇ ਸਰੀਰ ਨੂੰ ਥਕਾ ਦਿੱਤਾ, ਪਰ ਉਹਨਾਂ ਦਾ ਮਨ ਬਹੁਤ ਮਜ਼ਬੂਤ ਸੀ।
British ਰਾਜ ਨੇ ਦਲੀਪ ਸਿੰਘ ਨੂੰ ਅੰਗਰੇਜ਼ੀ ਸੱਭਿਆਚਾਰ ਅਧੀਨ ਰੱਖਣ ਲਈ ਇਸ ਤਰ੍ਹਾਂ ਦੀ ਸਾਜ਼ਿਸ਼ ਕੀਤੀ ਸੀ ਕਿ ਉਹ ਆਪਣੇ ਧਰਮ ਅਤੇ ਪਰੰਪਰਾਵਾਂ ਤੋਂ ਦੂਰ ਹੋ ਜਾਵੇ। ਦਲੀਪ ਸਿੰਘ ਨੂੰ ਕ੍ਰਿਸਚੀਅਨ ਧਰਮ ਵਿੱਚ ਪਰਿਵਰਤਿਤ ਕੀਤਾ ਗਿਆ ਅਤੇ ਉਹਨਾਂ ਨੂੰ ਅੰਗਰੇਜ਼ੀ ਦੇ ਰਾਹਾਂ 'ਤੇ ਚਲਾਉਣ ਦੀ ਬੇਮਿਸਾਲ ਕੋਸ਼ਿਸ਼ ਕੀਤੀ ਗਈ। ਬੇਟੇ ਤੋਂ ਵਿਛੋੜਾ, ਨਜ਼ਰ ਦੀ ਹਾਨੀ ਅਤੇ ਅੰਗਰੇਜ਼ੀ ਸਾਜ਼ਿਸ਼ਾਂ ਦੇ ਦੌਰਾਨ ਮਹਾਰਾਣੀ jind kaur ਨੇ ਕਦੇ ਹਾਰ ਨਹੀਂ ਮੰਨੀ। ਤੇਰਾਂ ਸਾਲ ਤੋਂ ਵੱਧ ਸਮਾਂ ਬੀਤ ਗਿਆ ਜਦੋਂ ਉਹਨਾਂ ਨੂੰ ਦੁਬਾਰਾ ਆਪਣੇ ਬੇਟੇ ਨੂੰ ਦੇਖਣ ਦੀ ਇਜਾਜ਼ਤ ਦਿੱਤੀ ਗਈ। ਜਨਵਰੀ ਅਠਾਰਾਂ ਸੌ ਇਕਾਹਠ ਵਿੱਚ ਦਲੀਪ ਸਿੰਘ ਨੂੰ ਕਲਕੱਤਾ ਵਿੱਚ ਆਪਣੀ ਮਾਂ ਨੂੰ ਮਿਲਣ ਦੀ ਇਜਾਜ਼ਤ ਮਿਲੀ ਅਤੇ ਦਲੀਪ ਸਿੰਘ ਨੇ British ਸਰਕਾਰ ਦੀ ਅਨੁਮਤੀ ਨਾਲ ਆਪਣੀ ਮਾਂ ਨੂੰ ਲੰਡਨ ਲਿਆਉਣ ਲਈ ਯਤਨ ਸ਼ੁਰੂ ਕੀਤਾ। ਇਹ ਮਹਾਰਾਣੀ jind kaur ਲਈ ਬਹੁਤ ਵੱਡਾ ਪਲ ਸੀ, ਪਰ ਉਹਨਾਂ ਦਾ ਸਰੀਰ ਹੁਣ ਬਿਰਧ ਹੋ ਚੁੱਕਿਆ ਸੀ। ਜਦੋਂ ਉਹ ਅੰਤ ਵਿੱਚ ਲੰਡਨ ਪਹੁੰਚੇ ਤਾਂ ਉਹਨਾਂ ਦੀ ਨਜ਼ਰ ਮੁੱਕ ਚੁੱਕੀ ਸੀ, ਪਰ ਉਹਨਾਂ ਦਾ ਪੁੱਤਰ ਉਹਨਾਂ ਦੇ ਸਾਹਮਣੇ ਸੀ। ਬੇਟੇ ਨੂੰ ਛੂਹਣਾ ਉਹਨਾਂ ਦੇ ਲਈ ਇੱਕ ਸਭ ਤੋਂ ਵੱਡੀ ਖੁਸ਼ੀ ਸੀ। ਦਲੀਪ ਸਿੰਘ ਦੇ ਗਲੇ ਲੱਗਦੇ ਹੀ ਮਹਾਰਾਣੀ ਦੀਆਂ ਅੱਖਾਂ 'ਚੋਂ ਹੰਝੂ ਵਹਿ ਪਏ। ਮਹਾਰਾਣੀ ਨੇ ਆਪਣੇ ਪੁੱਤਰ ਨੂੰ ਦੁਖੀ ਹਾਲਤ ਵਿੱਚ ਦੇਖਿਆ, ਜੋ ਸਿੱਖ ਕੌਮ ਅਤੇ ਰਾਜ ਤੋਂ ਦੂਰ ਰਹਿੰਦਾ ਹੋਇਆ British ਰਾਜ ਦੀ ਮਰਜ਼ੀ ਵਿੱਚ ਚੱਲ ਰਿਹਾ ਸੀ। ਮਾਂ ਦਾ ਦਿਲ ਬੇਚੈਨ ਹੋ ਗਿਆ, ਪਰ ਉਹ ਉਸ ਨੂੰ ਹੌਸਲਾ ਦੇਣ ਲਈ ਆਈ ਸੀ। ਉਸਨੇ ਉਸ ਨੂੰ ਆਪਣੇ ਧਰਮ ਅਤੇ ਆਪਣੀ ਮਿੱਟੀ ਨੂੰ ਨਾ ਭੁੱਲਣ ਦੀ ਸਲਾਹ ਦਿੱਤੀ। ਇਹ ਮਿਲਾਪ ਬਹੁਤ ਭਾਵੁਕ ਸੀ, ਕਿਉਂਕਿ ਦੋਨੋਂ ਜਾਣਦੇ ਸਨ ਕਿ ਉਹ ਵਕਤ ਬਹੁਤ ਹੀ ਘੱਟ ਬਚਿਆ ਹੈ। ਮਹਾਰਾਣੀ jind kaur ਨੇ ਦਲੀਪ ਸਿੰਘ ਨੂੰ ਆਪਣੇ ਧਰਮ ਅਤੇ ਆਪਣੀ ਕੌਮ ਦੀ ਸੇਵਾ ਕਰਨ ਲਈ ਪ੍ਰੇਰਿਤ ਕੀਤਾ। ਅਠਾਰਾਂ ਸੌ ਤਰੇਹਠ ਵਿੱਚ ਮਹਾਰਾਣੀ jind kaur ਦੀ ਮੌਤ ਹੋ ਗਈ, ਪਰ ਉਹ ਆਪਣੇ ਬੇਟੇ ਨੂੰ ਦੁਬਾਰਾ ਮਿਲ ਚੁੱਕੇ ਸਨ। ਉਹਨਾਂ ਦੇ ਨਾਲ ਗੱਲਬਾਤ ਹੋਈ ਸੀ ਅਤੇ ਉਹ ਇਹ ਦੁਨੀਆ ਤੋਂ ਸਾਡੇ ਲਈ ਹਿੰਮਤ ਅਤੇ ਸੱਚਾਈ ਦੀ ਕਹਾਣੀ ਛੱਡ ਕੇ ਚਲੇ ਗਏ। ਮਹਾਰਾਣੀ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਤਾਕਤ ਅਪਰੰਪਾਰ ਹੁੰਦੀ ਹੈ। ਚਾਹੇ ਦੁਨੀਆ ਕਿੰਨੀਆਂ ਵੀ ਸਾਜ਼ਿਸ਼ਾਂ ਕਰ ਲਵੇ, ਉਹ ਹਮੇਸ਼ਾ ਆਪਣੇ ਬੱਚਿਆਂ ਲਈ ਖੜ੍ਹੀ ਰਹਿੰਦੀ ਹੈ। ਅੱਜ ਵੀ ਮਹਾਰਾਣੀ jind kaur ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸਲ ਹਿੰਮਤ ਅਤੇ ਧੀਰਜ ਹੀ ਸਾਡੇ ਜਿਉਂਦਾ ਰਹਿਣ ਦਾ ਮੂਲ ਹੈ। ਇਹਨਾਂ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਸੇ ਵੀ ਸਥਿਤੀ ਵਿੱਚ ਜਦੋਂ ਸਾਡੇ ਕੋਲ ਹਿੰਮਤ, ਜਜ਼ਬਾ ਅਤੇ ਸੱਚਾਈ ਦਾ ਸਾਥ ਹੋਵੇ, ਤਾਂ ਕੋਈ ਵੀ ਸਾਡੀ ਤਾਕਤ ਨੂੰ ਹਰਾ ਨਹੀਂ ਸਕਦਾ। ਉਹਨਾਂ ਦੀ ਕੁਰਬਾਨੀ ਸਾਨੂੰ ਹਮੇਸ਼ਾ ਯਾਦ ਦਿਲਾਵੇਗੀ ਕਿ ਜ਼ਿੰਦਗੀ ਦੇ ਹਰ ਸੰਘਰਸ਼ ਵਿੱਚ ਅਸਲੀ ਯੋਧਾ ਉਹ ਹੁੰਦੇ ਹਨ ਜੋ ਸੱਚਾਈ ਲਈ ਖੜ੍ਹੇ ਰਹਿੰਦੇ ਹਨ। ਮਹਾਰਾਣੀ jind kaur ਅੱਜ ਵੀ ਸਾਡੇ ਦਿਲਾਂ ਵਿੱਚ ਜਿਉਂਦੇ ਹਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪੰਜਾਬ ਦੇ ਇਤਿਹਾਸ ਦਾ ਐਪੀਸੋਡ ਚੌਥਾ ਵਧੀਆ ਲੱਗਿਆ ਹੋਵੇਗਾ। ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਅੱਜ ਦੇ ਬੱਚਿਆਂ ਨੂੰ ਸਾਡੇ ਪੰਜਾਬ ਦੇ ਇਤਿਹਾਸ ਬਾਰੇ ਕੁਝ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।